ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਾਲਜ ਵਿੱਚ ਮੇਰਾ ਪਹਿਲਾ ਦਿਨ ਸੀ। ਡਰੀ ਸਹਿਮੀ ਜਿਹੀ ਮੈਂ ਕਾਲਜ ਦੇ ਗੇਟ ਵਿੱਚ ਐਂਟਰ ਹੋਈ ਤਾਂ ਅੱਗੋਂ ਸੀਨੀਅਰਸ ਦੀ ਟੀਮ ਘੇਰਾ ਬੰਨ੍ਹੀ ਖੜ੍ਹੀ ਸੀ। ਉਹਨਾਂ ਨੂੰ ਦੇਖਦੇ ਹੀ ਮੇਰੇ ਦਿਮਾਗ ਵਿੱਚ ਰੈਗਿੰਗ ਸ਼ਬਦ ਆਇਆ। ਮੇਰਾ ਮੱਥਾ ਠਣਕਿਆ। ਰੈਗਿੰਗ ਦੇ ਨਾਮ ਤੇ ਕੀਤੇ ਜਾਂਦੇ ਗਲਤ ਵਿਵਹਾਰ ਤੋਂ ਮੈਂ ਕੰਬ ਉੱਠੀ। ਪਰ ਉਸ ਟੀਮ ਦੀ ਸੀਨੀਅਰ ਕੁੜੀ ਨੇ ਬੜੇ ਪਿਆਰ ਨਾਲ ਮੈਨੂੰ ਹੈਲੋ ਕਿਹਾ ਤੇ ਇਹ ਵੀ ਕਿਹਾ ਕਿ ਸਾਰਿਆਂ ਨੂੰ ਹਾਲ ਦੇ ਵਿੱਚ ਬੁਲਾਇਆ ਗਿਆ ਹੈ। ਉਸ ਦੀ ਹਲੀਮੀ ਵੇਖ ਮੈਨੂੰ ਥੋੜ੍ਹਾ ਜਿਹਾ ਹੌਸਲਾ ਤਾਂ ਹੋਇਆ, ਪਰ ਮਨ ਅੰਦਰਲਾ ਡਰ ਹਲੇ ਵੀ ਕਾਇਮ ਸੀ। ਮੈਂ ਹਾਲ ਦਾ ਰਸਤਾ ਪੁੱਛ ਭਾਰੇ ਕਦਮਾਂ ਨਾਲ ਤੁਰ ਪਈ। ਜਦ ਮੈਂ ਹਾਲ ਵਿੱਚ ਪਹੁੰਚੀ ਤਾਂ ਹਾਲ ਨਵੇਂ ਵਿਦਿਆਰਥੀਆਂ ਨਾਲ ਅਤੇ ਸੀਨੀਅਰ ਟੀਮ ਦੇ ਕੁਝ ਹੋਰ ਵਿਦਿਆਰਥੀਆਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਬਲੈਕ ਬੋਰਡ ਦੇ ਉੱਤੇ welcome ਲਿਖਿਆ ਹੋਇਆ ਸੀ। ਸਾਰੇ ਨਵੇਂ ਮੁੰਡੇ ਕੁੜੀਆਂ ਸਹਿਮੇ ਹੋਏ ਬੈਠੇ ਸਨ। ਹਾਲ ਵਿੱਚ ਪੂਰਨ ਖਾਮੋਸ਼ੀ ਸੀ। ਮੈਂ ਕਾਹਲੀ ਨਾਲ ਹਾਲ 'ਚ ਨਿਗਾਹ ਮਾਰੀ ਤੇ ਜਿਹੜੀ ਵੀ ਕੁਰਸੀ ਖਾਲੀ ਪਈ ਦਿਸੀ, ਉਸ ਤੇ ਧੜੰਮ ਕਰਕੇ ਬੈਠ ਗਈ। ਕੁਰਸੀ ਦੀਆਂ ਕਮਜ਼ੋਰ ਲੱਤਾਂ ਨੇ ਚੂੰ ਚੂੰ ਦੀ ਆਵਾਜ਼ ਕੀਤੀ ਤਾਂ ਸੀਨੀਅਰ ਟੀਮ ਜੋ ਕਿ ਸਟੇਜ ਤੇ ਖੜ੍ਹੀ ਸੀ, ਠਾਠਾ ਕਰਕੇ ਹੱਸ ਪਈ। ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਮੈਂ ਆਪਣੀ ਹੀ ਚੁੰਨੀ ਨਾਲ ਆਪਣਾ ਮੂੰਹ ਢੱਕ ਲਿਆ। ਕੁਝ ਹੀ ਮਿੰਟਾਂ ਬਾਅਦ ਇੱਕ ਸੋਹਣਾ ਸੁਨੱਖਾ ਜਿਹਾ ਗੱਭਰੂ ਹਾਲ ਵਿੱਚ ਆਇਆ। ਉਸ ਦੇ ਪਿੱਛੇ ਕਾਲਜ ਦੇ ਮੇਨ ਗੇਟ ਤੇ ਖੜ੍ਹੀ ਸਾਰੀ ਟੀਮ ਵੀ ਅੰਦਰ ਆ ਗਈ। ਸੀਨੀਅਰ ਟੀਮ ਦੀ ਲੀਡਰ ਕੁੜੀ ਨੇ ਲੈਕਚਰ ਸਟੈਂਡ ਤੇ ਰੱਖੇ ਮਾਈਕ ਨੂੰ ਠੀਕ ਕਰਦਿਆਂ ਹੈਲੋ ਐਵਰੀਬਾਡੀ ਕਿਹਾ, ਤੁਸੀਂ ਸਾਰੇ ਤਾਂ ਇੰਜ ਚੁੱਪ ਬੈਠੇ ਹੋ ਜਿਵੇਂ ਅਸੀਂ ਤੁਹਾਡਾ ਕਤਲ ਕਰਨਾ ਹੋਵੇ। ਡਰੋ ਨਾ, ਅਸੀਂ ਹੋਰਨਾਂ ਕਾਲਜਾਂ ਵਾਂਗ ਤੁਹਾਡੇ ਨਾਲ ਬੁਰਾ ਵਿਵਹਾਰ ਨਹੀਂ ਕਰਾਂਗੇ। ਬਸ ਤੁਸੀਂ ਸਾਰਿਆਂ ਨੇ ਇੱਕ ਇੱਕ ਕਰਕੇ ਇਸ ਲੈਕਚਰ ਸਟੈਂਡ ਤੇ ਆਉਣਾ ਤੇ ਆਪਣੇ ਬਾਰੇ ਪੂਰੀ ਇੰਟਰੋਡਕਸ਼ਨ ਦੇਣੀ ਆ। ਇੰਨੀ ਗੱਲ ਸੁਣ ਕੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਹਾਲ ਦੇ ਵਿੱਚ ਹਲਕੀ ਜਿਹੀ ਹਲਚਲ ਹੋਈ ਤੇ ਫਿਰ ਵਾਰੀ-ਵਾਰੀ ਹਰ ਵਿਦਿਆਰਥੀ ਲੈਕਚਰ ਸਟੈਂਡ ਤੇ ਪਹੁੰਚਦਾ ਤੇ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਤੇ ਆਪਣੇ ਸ਼ੌਂਕ ਦੇ ਬਾਰੇ ਵਿੱਚ ਦੱਸਦਾ। ਤੇ ਇੱਕ ਹੋਰ ਸਵਾਲ ਜੋ ਪੁੱਛਿਆ ਜਾ ਰਿਹਾ ਸੀ ਉਹ ਇਹ ਸੀ ਕਿ ਤੁਸੀਂ ਇਹ ਕਾਲਜ ਕਿਉਂ ਜੁਆਇਨ ਕੀਤਾ ਹੈ? ਹਰ ਕੋਈ ਇਸ ਕਾਲਜ ਨੂੰ ਜੁਆਇਨ ਕਰਨ ਬਾਰੇ ਆਪਣੇ ਵਿਚਾਰ ਦੱਸ ਰਿਹਾ ਸੀ। ਜਦੋਂ ਹਾਲ ਵਿੱਚ ਸਭ ਤੋਂ ਅਖੀਰ ਤੇ ਦਾਖਲ ਹੋਣ ਵਾਲੇ ਉਸ ਸੁਨੱਖੇ ਮੁੰਡੇ ਦੀ ਵਾਰੀ ਆਈ ਤਾਂ ਹਰੇਕ ਅੱਖ ਉਸ ਦੀ ਗੱਡੀ ਗਈ। ਉਹ ਮਿਣਵੇਂ ਕਦਮਾਂ ਨਾਲ ਤੁਰਦਾ ਲੈਕਚਰ ਸਟੈਂਡ ਕੋਲ ਪਹੁੰਚਿਆ। ਬੜੇ ਨਖਰੇ ਨਾਲ ਉਸਨੇ ਮਾਈਕ ਸੰਭਾਲਿਆ ਤੇ ਬੋਲਿਆ, ਮੈਨੂੰ ਤਾਂ ਮੇਰੇ ਪਾਪਾ ਨੇ ਕਿਹਾ ਸੀ ਇਹ ਕਾਲਜ ਜੁਆਇਨ ਕਰਨ ਵਾਸਤੇ। ਪੁੱਛੋ ਕਿਉਂ? ਸਾਰੇ ਹਾਲ ਵਿੱਚ ਪਹਿਲਾਂ ਤਾਂ ਹਾਸਾ ਪਸਰ ਗਿਆ ਤੇ ਫਿਰ ਇੱਕਦਮ ਸਾਰਿਆਂ ਨੇ ਕਿਹਾ, ਕਿਉਂ?
ਉਸਨੇ ਫੇਰ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਆਪਣੇ ਬਾਪ ਦਾ ਇਕਲੌਤਾ ਪੁੱਤ ਹਾਂ ਤੇ ਮੇਰਾ ਬਾਪ ਕੋਈ ਬਹੁਤਾ ਅਮੀਰ ਬੰਦਾ ਨਹੀਂ ਆ, ਪਰ ਉਸਨੇ ਮੈਨੂੰ ਇਹ ਕਿਹਾ ਕਿ ਪੁੱਤ, ਤੂੰ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਈਂ ਤੇ ਖਾਸ ਕਰਕੇ ਉਸ ਨਾਲ ਜੋ ਤੈਨੂੰ ਪਿਆਰ ਕਰੇ, ਪਰ ਕਦੇ ਕਿਸੇ ਕੁੜੀ ਦਾ ਪਿੱਛਾ ਵੀ ਨਾ ਕਰੀਂ। ਤੇ ਮੈਂ ਬਸ ਉਹ ਕੁੜੀ ਲੱਭਣ ਵਾਸਤੇ ਹੀ ਕਾਲਜ ਜੁਆਇਨ ਕੀਤਾ ਜੋ ਮੈਨੂੰ ਪਿਆਰ ਕਰ ਸਕੇ। ਇੰਨਾ ਆਖ ਉਹ ਸਟੇਜ ਤੋਂ ਉੱਤਰ ਹਾਲ ਕਮਰੇ ਤੋਂ ਬਾਹਰ ਚਲਿਆ ਗਿਆ। ਹਾਲ ਕਮਰਾ ਚੀਕਾਂ, ਸੀਟੀਆਂ ਅਤੇ ਤਾੜੀਆਂ ਨਾਲ ਗੂੰਜ ਉੱਠਿਆ। ਉਸ ਮੁੰਡੇ ਦਾ ਇੱਕ ਇੱਕ ਸ਼ਬਦ ਮੇਰੇ ਦਿਲ ਵਿੱਚ ਉਤਰਦਾ ਗਿਆ। ਲੈ ਦੱਸ, ਇਹ ਤੇਰੇ ਬਿਨਾਂ ਕੋਈ ਗੁਣ ਦੇਖਿਆ ਪਰਖਿਆ ਤੇਰੇ ਨਾਲ ਕੋਈ ਪਿਆਰ ਕਿਵੇਂ ਕਰ ਲਊ? ਮੇਰੇ ਮੂੰਹੋਂ ਇਹ ਬੋਲ ਕਿਰੇ ਤਾਂ ਪ੍ਰੀਤੀ ਬੋਲੀ, ਜੇ ਪਿਆਰ ਵੇਖ ਕੇ ਕੀਤਾ ਤਾਂ ਕੀ ਕੀਤਾ? ਵੱਡੀ ਫਿਲਾਸਫਰ, ਚੁੱਪ ਕਰਕੇ ਬਹਿ ਜਾ, ਐਵੇਂ ਨਹੀਂ ਪਿਆਰ ਪਿਉਰ ਹੁੰਦਾ ਕਿਸੇ ਨਾਲ। ਮੈਂ ਆਖਣ ਨੂੰ ਤਾਂ ਉਸ ਨੂੰ ਕਹਿ ਦਿੱਤਾ, ਪਰ ਮੇਰਾ ਦਿਲ ਸੀ ਕਿ ਉਸ ਮੁੰਡੇ ਦੇ ਕਦਮਾਂ ਨਾਲ ਉਲਝਦਾ ਹੀ ਚੱਲਿਆ ਜਾ ਰਿਹਾ ਸੀ। ਪ੍ਰੀਤੀ, ਉਸ ਮੁੰਡੇ ਨੇ ਆਪਣਾ ਕੀ ਨਾਂ ਦੱਸਿਆ ਸੀ? ਕੀ ਗੱਲ, ਸੁਣਿਆ ਨਹੀਂ ਸੀਗਾ? ਜੀਤ ਦਾ ਨਾਂ ਦੱਸਿਆ ਸੀ ਉਸਨੇ ਆਪਣਾ। ਲੱਗਦਾ ਤੇਰੇ ਤੇ ਤਾਂ ਜਿੱਤ ਪ੍ਰਾਪਤ ਕਰ ਗਿਆ ਉਹ। ਪ੍ਰੀਤੀ ਨੇ ਅੱਖ ਦੱਬੀ ਤੇ ਹੱਸ ਪਈ। ਮੇਰੇ ਮੂੰਹੋਂ ਕੋਈ ਜਵਾਬ ਨਾ ਨਿਕਲਿਆ। ਬਸ ਪਤਾ ਹੀ ਨਾ ਚੱਲਿਆ ਕਦੋਂ ਮੇਰੀ ਤੇ ਜੀਤ ਦੀ ਦੋਸਤੀ ਪੈ ਗਈ। ਸਾਡਾ ਹਰ ਖਾਲੀ ਪੀਰੀਅਡ ਤਾਂ ਕੈਂਟੀਨ ਤੇ ਹੀ ਬੀਤਦਾ। ਕਈ ਵਾਰ ਅਸੀਂ ਲੈਕਚਰ ਵੀ ਬੰਕ ਮਾਰ ਦਿੰਦੇ। ਇੱਕ ਦਿਨ ਜੀਤ ਮੇਰਾ ਹੱਥ ਫੜ ਕਹਿਣ ਲੱਗਾ, ਦੇਖ ਰੂਪੀ, ਮੈਂ ਸਿਰਫ ਉਸੇ ਕੁੜੀ ਨਾਲ ਪਿਆਰ ਕਰਨਾ ਚਾਹੁੰਦਾ ਜੋ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਸਕੇ। ਕੀ ਤੂੰ ਤਿਆਰ ਆ? ਹਾਂ, ਮੈਂ ਤਿਆਰ ਤਾਂ ਹਾਂ, ਪਰ ਇਹ ਕੀ ਸ਼ਰਤ ਹੋਈ? ਪਿਆਰ ਕੋਈ ਸ਼ਰਤਾਂ ਤੇ ਕੀਤਾ ਜਾਂਦਾ? ਨਹੀਂ ਰੂਪੀ, ਪਰ ਮੈਂ ਇਹ ਚਾਹੁੰਦਾ ਕਿ ਤੂੰ ਮੇਰੇ ਨਾਲ ਵਿਆਹ ਲਈ ਹਾਂ ਕਰਨ ਤੋਂ ਪਹਿਲਾਂ ਇੱਕ ਵਾਰ ਘਰ ਚੱਲ ਕੇ ਮੇਰੀ ਮੰਮੀ ਪਾਪਾ ਨੂੰ ਮਿਲ ਲਵੇਂ। ਵਿਆਹ ਤੋਂ ਪਹਿਲਾਂ ਆਪਣੀ ਹੋਣ ਵਾਲੀ ਸੱਸ ਨੂੰ ਮਿਲ ਲਵਾਂ। ਬਿਲਕੁਲ, ਬਾਕੀ ਮੈਂ ਇਹ ਚਾਹੁੰਦਾ ਹਾਂ ਕਿ ਤੂੰ ਉਸ ਨੂੰ ਮਿਲ ਕੇ ਹੀ ਆਪਣੀ ਸੱਸ ਬਣਾਉਣ ਦਾ ਫੈਸਲਾ ਕਰਨਾ। ਜੇ ਤੈਨੂੰ ਨਾ ਚੰਗੀ ਲੱਗੇ ਤਾਂ ਤੂੰ ਆਪਣੀ ਰਸਤੇ ਤੇ ਮੈਂ ਆਪਣੇ ਰਸਤੇ। ਮੈਂ ਬੜੀ ਵਾਰ ਤੇਰੀਆਂ ਇਹੋ ਜਿਹੀਆਂ ਨਿਰਮੋਹੀਆਂ ਗੱਲਾਂ ਤੋਂ ਡਰ ਜਾਂਦੀ ਹਾਂ। ਡਰਨ ਵਾਲੀ ਤਾਂ ਕੋਈ ਗੱਲ ਨਹੀਂ ਰੂਪੀ, ਪਰ ਮੈਂ ਚਾਹੁੰਦਾ ਕਿ ਤੂੰ ਇੱਕ ਵਾਰ ਮੇਰੇ ਘਰ ਦੇ ਹਾਲਾਤ ਨੂੰ ਆਪਣੀ ਅੱਖੀਂ ਦੇਖ ਸਕੇ। ਤੇ ਅਗਲੇ ਦਿਨ ਹੀ ਮੈਂ ਜੀਤ ਦੇ ਮੋਟਰਸਾਈਕਲ ਪਿੱਛੇ ਬੈਠੀ ਆਪਣੇ ਹੋਣ ਵਾਲੇ ਸਹੁਰਿਆਂ ਦੇ ਘਰ ਨੂੰ ਚਲੀ ਗਈ। ਦਹਲੀਜ਼ ਅੰਦਰ ਕਦਮ ਰੱਖਦਿਆਂ ਹੀ ਮੈਂ ਚੌਂਕ ਗਈ। ਅੱਤ ਦਰਜੇ ਦੀ ਸਫਾਈ ਸੀ ਘਰ ਵਿੱਚ, ਇੱਕ ਤਿਣਕਾ ਤੱਕ ਵੀ ਕਿਧਰੇ ਨਜ਼ਰ ਨਹੀਂ ਸੀ ਆ ਰਿਹਾ। ਓ ਮਾਈ ਗੋਡ, ਇੰਨੀ ਸਫਾਈ ਰੱਖਦੇ ਨੇ ਮੰਮੀ। ਮੰਮੀ ਨਹੀਂ ਜਨਾਬ, ਮੇਰੇ ਪਾਪਾ। ਪਾਪਾ ਹੈ ਜੀ ਪਾਪਾ। ਪਾਪਾ ਕੰਮ ਕਰਦੇ ਨੇ ਸਾਰਾ। ਮੰਮੀ ਕਿਉਂ ਨਹੀਂ? ਆ ਜਾ ਅੰਦਰ ਲੰਘ, ਸਭ ਪਤਾ ਲੱਗ ਜੂ। ਅਚਾਨਕ ਜੀਤ ਦੇ ਪਾਪਾ ਨੇ ਦਹਲੀਜ਼ ਤੇ ਤੇਲ ਚੋਂ ਮੈਨੂੰ ਅੰਦਰ ਲੰਘਾਇਆ, ਮੇਰੇ ਸਿਰ ਤੇ ਪਿਆਰ ਦਿੱਤਾ। ਜਦ ਮੈਂ ਮੰਮੀ ਨੂੰ ਮਿਲੀ ਤਾਂ ਪਾਪਾ ਦੇ ਮੁਕਾਬਲੇ ਉਹਨਾਂ ਦਾ ਰੰਗ ਗੋਰਾ ਤੇ ਸੁਹੱਪਣ ਦੇਖੋ ਇੱਕ ਵਾਰ ਤਾਂ ਚਕਰਾ ਗਈ, ਪਰ ਪਾਪਾ ਦਾ ਵਿਵਹਾਰ ਇਸ ਫਰਕ ਨੂੰ ਮਿਟਾ ਗਿਆ।
ਉੱਥੇ ਬਿਤਾਏ 2 ਘੰਟਿਆਂ ਨੇ ਮੈਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾ ਦਿੱਤਾ। ਮੰਮੀ ਡਿਪਰੈਸ਼ਨ ਦੇ ਮਰੀਜ਼ ਸਨ। ਉਹਨਾਂ ਨੂੰ ਹਰ ਚੀਜ਼ ਸਾਫ਼ ਚਾਹੀਦੀ ਸੀ। ਜਿੱਥੇ ਕਿਤੇ ਵੀ ਉਹ ਮੈਲ ਜਾਂ ਕਾਲਕ ਦੇਖਦੇ ਤਾਂ ਲਗਾਤਾਰ ਉਸ ਚੀਜ਼ ਨੂੰ ਰਗੜਦੇ ਰਹਿੰਦੇ, ਰਗੜ ਰਗੜ ਕੇ ਸਾਫ਼ ਕਰਦੇ, ਵਾਰ-ਵਾਰ ਸਾਫ਼ ਕਰਦੇ ਤੇ ਫਿਰ ਹੱਫ ਕੇ ਡਿੱਗ ਪੈਂਦੇ। ਪਾਪਾ ਜੀ ਤੁਰੰਤ ਡਾਕਟਰ ਨੂੰ ਫੋਨ ਕਰਦੇ, ਪਰ ਅਜਿਹਾ ਥੋੜ੍ਹੇ ਸਮੇਂ ਲਈ ਹੁੰਦਾ। ਫਿਰ ਮੰਮੀ ਬਹੁਤ ਚਿਰ ਠੀਕ ਰਹਿੰਦੇ। ਪਾਪਾ ਜੀ ਇਸ ਔਖੇ ਸਮੇਂ ਆਪਣਾ ਸਾਰਾ ਕੰਮ ਧੰਦਾ ਛੱਡ ਸਿਰਫ ਮੰਮੀ ਦੀ ਦੇਖਭਾਲ ਕਰਦੇ। ਉਹਨਾਂ ਲਈ ਮੰਮੀ ਹੀ ਸਭ ਕੁਝ ਸਨ। ਮੈਂ ਜੀਤ ਨੂੰ ਵਿਸ਼ਵਾਸ ਦਿਵਾਇਆ ਕਿ ਮੈਨੂੰ ਮੰਮੀ ਦੀ ਇਸ ਬਿਮਾਰੀ ਬਾਰੇ ਕੋਈ ਦਿੱਕਤ ਨਹੀਂ, ਬਲਕਿ ਮੈਂ ਮੰਮੀ ਤੋਂ ਕਿਤੇ ਵੱਧ ਪਾਪਾ ਜੀ ਨੇ ਪ੍ਰਭਾਵਿਤ ਕੀਤਾ। ਹਰ ਕੁੜੀ ਹੀ ਇੰਨਾ ਸਮਰਪਿਤ ਪਤੀ ਚਾਹੁੰਦੀ ਆ। ਮੈਨੂੰ ਜੀਤ 'ਚ ਵੀ ਉਹਨਾਂ ਦੇ ਪਾਪਾ ਦੀ ਛਵੀ ਨਜ਼ਰ ਆਉਂਦੀ ਸੀ। ਪਾਪਾ ਦੇ ਵਿਵਹਾਰ ਤੇ ਮੰਮੀ ਦੇ ਡਿਪਰੈਸ਼ਨ ਦੀ ਗੱਲ ਸਮਝ ਨਹੀਂ ਸੀ ਆਈ। ਇਹ ਰਾਜ ਤਾਂ ਮੇਰੇ ਜੀਤ ਨਾਲ ਵਿਆਹ ਤੋਂ 7 ਸਾਲ ਬਾਅਦ ਖੁੱਲਿਆ। ਪਾਪਾ ਜੀ ਦੀ ਰਿਸ਼ਤੇਦਾਰੀ 'ਚ ਕਿਸੇ ਦਾ ਵਿਆਹ ਸੀ। ਪਾਪਾ ਨੇ ਮੰਮੀ ਦੀਆਂ ਬਹੁਤ ਮਿੰਨਤਾਂ ਕੀਤੀਆਂ ਜਾਣ ਲਈ, ਪਰ ਮੰਮੀ ਨਾ ਮੰਨੀ। ਆਖਿਰ ਜੀਤ ਅਤੇ ਪਾਪਾ ਹੀ ਵਿਆਹ ਚਲੇ ਗਏ। ਮੰਮੀ ਮੂੰਹ ਸਿਰ ਲਪੇਟ ਕੇ ਪੈ ਗਈ। ਪਾਪਾ ਜੀ ਜਾਂਦੇ ਹੋਏ ਕਹਿਣ ਲੱਗੇ, ਰੂਪੀ ਬੇਟੇ, ਆ ਦੇਵੀ ਜੀ ਨੂੰ ਪਈ ਰਹਿਣ ਦੇਵੀਂ, ਜਦ ਆਪੇ ਉੱਠੇ ਤਾਂ ਚਾਹ ਪਾਣੀ ਪੁੱਛ ਲਵੀਂ। ਪਾਪਾ ਜੀ ਦੀ ਗੱਲ ਮੈਨੂੰ ਅਜੀਬ ਤਾਂ ਲੱਗੀ, ਪਰ ਮੈਂ ਆਪਣੇ ਪਾਪਾ ਜੀ ਦੀ ਗੱਲ ਨਾ ਪਹਿਲਾਂ ਕਦੇ ਮੋੜੀ ਸੀ, ਨਾ ਹੀ ਉਸ ਦਿਨ ਮੋੜੀ। 2 ਵਜੇ ਦੇ ਕਰੀਬ ਘਰ ਦੇ ਲੈਂਡਲਾਈਨ ਤੇ ਘੰਟੀ ਵੱਜੀ, ਪਰ 2 ਘੰਟਿਆਂ ਵੱਜ ਕੇ ਫੋਨ ਬੰਦ ਹੋ ਗਿਆ। ਮੈਂ ਰਸੋਈ 'ਚ ਭਾਂਡੇ ਧੋਂਦੀ ਸੀ। ਅਚਾਨਕ 2 ਮਿੰਟਾਂ ਬਾਅਦ ਫਿਰ ਘੰਟੀ ਵੱਜੀ ਤਾਂ ਲਗਾਤਾਰ ਵੱਜਦੀ ਰਹੀ। ਮੈਂ ਰਿਸੀਵਰ ਚੁੱਕਿਆ ਤਾਂ ਕੋਈ ਨਾ ਬੋਲਿਆ। ਹੈਲੋ ਹੈਲੋ ਕਰ ਫੋਨ ਰੱਖ ਦਿੱਤਾ। ਫਿਰ ਕੁਝ ਚਿਰ ਪਿੱਛੋਂ ਤੀਸਰੀ ਘੰਟੀ ਵੱਜੀ ਤਾਂ ਮੰਮੀ ਜੀ ਹੜਬੜਾ ਕੇ ਉੱਠ ਬੈਠੇ। ਮੈਂ ਕਨੁੱਖੀ ਅੱਖ ਨਾਲ ਉਹਨਾਂ ਦੇ ਕਮਰੇ ਵੱਲ ਝਾਕਦੀ ਨੇ ਫੋਨ ਚੁੱਕਿਆ ਤਾਂ ਮੇਰੀ ਹੈਲੋ ਤੋਂ ਪਹਿਲਾਂ ਹੀ ਉਧਰੋਂ ਆਵਾਜ਼ ਆਈ, ਮੈਂ ਹਰਦੇਵ ਸਿੰਘ ਬੋਲਦਾ ਹਾਂ, ਨਰਿੰਦਰ ਜੀ ਨਾਲ ਗੱਲ ਕਰਨੀ ਆ। ਮੰਮੀ ਦਾ ਨਾਂ ਸੁਣ ਕੇ ਮੈਂ ਥੋੜਾ ਘਬਰਾ ਵੀ ਗਈ, ਪਰ ਫਿਰ ਮੰਮੀ ਨੂੰ ਸੁਣਾਉਣ ਲਈ ਪੁੱਛਿਆ, ਹਰਦੇਵ ਸਿੰਘ ਕਿੱਥੋਂ ਜੀ? ਇਹਨੂੰ ਕੁੱਤੇ ਨੂੰ ਆਖਦੀ ਮਰ ਗਈ ਨਰਿੰਦਰ ਕੌਰ, ਅੱਗੇ ਤੋਂ ਫੋਨ ਨਾ ਕਰੀ ਇੱਥੇ। ਆਖ ਮੰਮੀ ਜੀ ਨੇ ਗੋਦੀ ਵਿੱਚ ਰੱਖਿਆ ਸਰਾਣਾ ਚਲਾ ਕੇ ਮਾਰਿਆ। ਨੰਗੇ ਪੈਰੀ ਹੀ ਮੰਮੀ ਭੱਜ ਕੇ ਬਾਥਰੂਮ ਵੜ ਗਈ। ਸ਼ਾਇਦ ਤੁਹਾਨੂੰ ਸੁਣ ਹੀ ਗਿਆ ਹੋਵੇਗਾ, ਤੁਸੀਂ ਅੱਗੇ ਤੋਂ ਇੱਥੇ ਫੋਨ ਨਾ ਕਰਨਾ। ਮੈਂ ਉਸ ਬੰਦੇ ਨੂੰ ਕਿਹਾ ਕਿ ਤੁਸੀਂ ਇਹ ਜਾਣਨਾ ਨਹੀਂ ਚਾਹੋਗੇ ਕਿ ਮੇਰਾ ਤੁਹਾਡੀ ਮੰਮੀ ਨਾਲ ਕੀ ਰਿਸ਼ਤਾ, ਕੌਣ ਆ ਮੈਂ ਭਲਾ? ਜੀ ਨਹੀਂ, ਮੇਰੀ ਕੋਈ ਇੱਛਾ ਨਹੀਂ ਜਾਣਨ ਦੀ, ਜੇ ਦੱਸਣਾ ਹੋਇਆ ਤਾਂ ਮੰਮੀ ਜੀ ਆਪੇ ਹੀ ਦੱਸ ਦੇਣਗੇ। ਇਹ ਆਖ ਮੈਂ ਫੋਨ ਰੱਖ ਦਿੱਤਾ ਤੇ ਬਾਥਰੂਮ ਵੱਲ ਵਧੀ। ਮੰਮੀ ਜੀ, ਚਾਹ ਬਣਾਵਾਂ ਕਿ ਰੋਟੀ? ਪਰ ਮੰਮੀ ਜੀ ਤਾਂ ਮੂੰਹ ਤੇ ਸਾਬਣ ਲਾ ਕੇ ਸਕਰਬ ਨਾਲ ਮੱਥਾ ਚੰਗੀ ਤਰ੍ਹਾਂ ਰਗੜ ਰਹੇ ਸਨ। ਮੇਰਾ ਦਿਲ ਬੈਠ ਗਿਆ। ਲੈ ਬਈ, ਹੋ ਗਈ ਫੇਰ ਕੋਈ ਗੜਬੜ। ਮੈਂ ਮੰਮੀ ਜੀ ਦੇ ਹੱਥੋਂ ਸਕਰਬ ਫੜਦਿਆਂ ਕਿਹਾ, ਮੰਮੀ ਜੀ, ਤੁਸੀਂ ਜਲਦੀ ਮੂੰਹ ਧੋਵੋ, ਮੈਂ ਚਾਹ ਬਣਾਉਣ ਲੱਗੀ ਹਾਂ।
ਵਾਹਵਾ ਮੰਮੀ ਜੀ ਨੇ ਜਲਦੀ ਮੂੰਹ ਤੇ ਛਿੱਟੇ ਮਾਰ ਸਾਬਣ ਲਾਈ ਤੇ ਫਿਰ ਉਹ ਤੌਲੀਏ ਨਾਲ ਮੂੰਹ ਰਗੜਨ ਲੱਗੇ। ਮੈਂ ਘਬਰਾ ਤਾਂ ਗਈ ਸਾਂ, ਪਰ ਪਾਪਾ ਜੀ ਵਾਂਗ ਕੁਝ ਨਹੀਂ ਬੋਲੀ ਤੇ ਤੌਲੀਆ ਫੜ ਕੇ ਰੱਖ ਦਿੱਤਾ। ਮੇਰੀ ਘਬਰਾਹਟ ਵਧ ਰਹੀ ਸੀ, ਪਰ ਮੇਰੀ ਨਜ਼ਰ ਮੰਮੀ ਜੀ ਦੀ ਹਰ ਹਰਕਤ ਤੇ ਸੀ। ਮੰਮੀ ਜੀ ਐਵੇਂ ਹੀ ਇੱਧਰ-ਉੱਧਰ ਪਈਆਂ ਚੁੱਕ ਕੇ ਕੱਪੜੇ ਨਾਲ ਝਾੜਨ ਲੱਗੇ। ਮੈਂ ਚਾਹ ਦੇ ਨਾਲ ਹੀ ਪਰੌਂਠਾ ਬਣਾ ਫਟਾਫਟ ਉਹਨਾਂ ਨੂੰ ਬਾਂਹ ਫੜ ਕੇ ਬੈੱਡ ਤੇ ਬਿਠਾਇਆ ਤੇ ਪਲੇਟ ਮੂਹਰੇ ਰੱਖ ਦਿੱਤੀ। ਰੱਬ ਦਾ ਸ਼ੁਕਰ ਆ ਕਿ ਮੰਮੀ ਰੋਟੀ ਖਾਣ ਲੱਗ ਪਏ। ਮੈਂ ਮੌਕਾ ਵੇਖ ਕੇ ਪਾਪਾ ਜੀ ਨੂੰ ਫੋਨ ਕਰਕੇ ਸਾਰੀ ਸਥਿਤੀ ਦੱਸੀ, ਪਰ ਫੋਨ ਵਾਲੀ ਗੱਲ ਲੁਕੋ ਲਈ। ਓਹੋ, ਫੇਰ ਸਿਆਪਾ ਛਿੜ ਗਿਆ। ਬਸ ਪੁੱਤ ਆ ਗਏ ਅਸੀਂ, ਤੂੰ ਉਸਨੂੰ ਜਵਾਕਾਂ ਵਾਂਗ ਆਰੇ ਲਾਈ ਰੱਖੀਂ। ਤੇ ਸੱਚਮੁੱਚ ਹੀ ਮੈਨੂੰ ਮੰਮੀ ਜੀ ਨੂੰ ਆਰੇ ਲਾਉਣ ਲਈ ਬਹੁਤ ਮਿਹਨਤ ਕਰਨੀ ਪਈ, ਕਿਉਂਕਿ ਉਹ ਵਾਰ-ਵਾਰ ਆਪਣੇ ਹੱਥ ਤੇ ਮੂੰਹ ਧੋਣ ਚਲੇ ਜਾਂਦੇ ਸਨ। ਪਾਪਾ ਜੀ ਤੇ ਜੀਤ ਹਵਾ ਵਾਂਗੂ ਹੀ ਘੰਟੇ ਵਿੱਚ ਪਹੁੰਚ ਗਏ। ਪਾਪਾ ਜੀ ਨੂੰ ਦੇਖ ਮੰਮੀ ਨੂੰ ਦੌਰਾ ਪੈ ਗਿਆ। ਉਹ ਗੁੰਮਸੁੰਮ ਹੀ ਹੋ ਗਏ। ਜਲਦੀ ਉਹਨਾਂ ਨੂੰ ਹਸਪਤਾਲ ਭਰਤੀ ਕਰਨਾ ਪਿਆ। ਜੀਤ ਨੂੰ ਮਾਈਗ੍ਰੇਨ ਪੀੜ ਉੱਠ ਪਈ। ਉਹ ਤੇਜ਼ ਸੰਗੀਤ ਦੀ ਆਵਾਜ਼ ਸਹਿ ਨਹੀਂ ਸਕਦੇ। ਉੱਪਰੋਂ ਇਸ ਟੈਨਸ਼ਨ ਨੇ ਉਹਨਾਂ ਦਾ ਸਿਰ ਦਰਦ ਅਥਾਹ ਵਧਾ ਦਿੱਤਾ। ਮੈਂ ਜੀਤ ਨੂੰ ਘਰ ਹੀ ਰਹਿਣ ਦੀ ਤਾਕੀਦ ਕੀਤੀ ਤੇ ਆਪ ਪਾਪਾ ਜੀ ਨਾਲ ਮੰਮੀ ਨੂੰ ਹਸਪਤਾਲ ਲੈ ਗਏ। ਪਾਪਾ ਜੀ ਵੀ ਜੀਤ ਅਤੇ ਮੰਮੀ ਵਿੱਚ ਅੱਧੇ-ਅੱਧੇ ਵੰਡੇ ਪਏ ਸਨ। ਇਸ ਤਰ੍ਹਾਂ ਦੀ ਹਾਲਤ ਵਿੱਚ ਮੰਮੀ ਨੂੰ ਇੱਕ ਲੰਬੀ ਨੀਂਦ ਦੇਣੀ ਪੈਂਦੀ ਸੀ। ਮੰਮੀ ਨੂੰ ਹਸਪਤਾਲ ਦਾਖਲ ਕਰਵਾ ਕੇ ਅਜਿਹਾ ਹੋ ਸਕਦਾ ਸੀ। ਮੰਮੀ ਨੂੰ ਹਸਪਤਾਲ ਦਾਖਲ ਕਰਵਾਉਣ ਤੋਂ ਬਾਅਦ ਸ਼ਾਮ ਤੱਕ ਉੱਥੇ ਰਹੀ, ਪਰ ਮੈਂ ਵੀ ਆਥਣੇ ਰੋਟੀ ਟੁੱਕ ਪਕਾਉਣ ਅਤੇ ਜੀਤ ਤੇ ਰੋਬਿਨ ਨੂੰ ਦੇਖਣ ਘਰ ਨੂੰ ਆਉਣਾ ਸੀ। ਇਸ ਅਵਕਾਸ਼ੇ ਦੌਰਾਨ ਉਹ ਸ਼ਖਸ ਹਰਦੇਵ ਸਿੰਘ ਬਾਰ-ਬਾਰ ਕੰਨਾਂ ਵਿੱਚ ਗੂੰਜ ਰਿਹਾ ਸੀ। ਉੱਪਰੋਂ ਮੈਂ ਪਾਪਾ ਜੀ ਤੋਂ ਉਸਦੇ ਫੋਨ ਵਾਲੀ ਗੱਲ ਲੁਕੋ ਤਾਂ ਲਈ ਸੀ, ਪਰ ਦਿਲ ਉਸ ਬਾਰੇ ਜਾਣਨ ਨੂੰ ਕਾਹਲਾ ਵੀ ਸੀ। ਮੈਂ ਹਰਦੇਵ ਸਿੰਘ ਨੂੰ ਤਾਂ ਠੋਕ ਕੇ ਜਵਾਬ ਦੇ ਦਿੱਤਾ, ਪਰ ਉਹ ਹੈ ਕੌਣ? ਕੀ ਮੰਮੀ ਜੀ ਦੀ ਬਿਮਾਰੀ ਦੀ ਕੋਈ ਤੰਦ ਉਸ ਨਾਲ ਤਾਂ ਨਹੀਂ ਜੁੜੀ ਹੋਈ? ਇਹ ਸਵਾਲ ਮੇਰੇ ਅੰਦਰ ਭੜਥੂ ਪਾ ਰਹੇ ਸਨ। ਕੀ ਮੈਨੂੰ ਪਾਪਾ ਜੀ ਨੂੰ ਦੱਸ ਦੇਣਾ ਚਾਹੀਦਾ? ਕੀ ਜੀਤ ਵੀ ਇਸ ਹਰਦੇਵ ਸਿੰਘ ਨਾਂ ਦੇ ਸ਼ਖਸ ਬਾਰੇ ਜਾਣਦੇ ਹੋਣਗੇ? ਮੰਮੀ ਜੀ ਨਾਲ ਉਸ ਦਾ ਕੀ ਰਿਸ਼ਤਾ? ਓਹੋ, ਇਹ ਸਾਰੇ ਸਵਾਲ ਮੈਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਸਨ। ਆਖਿਰ ਜਲਦੀ ਜਲਦੀ ਕੰਮ ਮੁਕਾ ਰੋਬਿਨ ਤੇ ਜੀਤ ਨੂੰ ਸਵਾ ਕੇ ਮੈਂ ਆਪਣੀ ਅਤੇ ਪਾਪਾ ਜੀ ਦੀ ਰੋਟੀ ਡੱਬੇ ਵਿੱਚ ਪੈਕ ਕਰ ਹਸਪਤਾਲ ਪਹੁੰਚੀ। ਪਾਪਾ ਜੀ ਵਰਾਂਡੇ 'ਚ ਹੀ ਬੈਂਚ ਤੇ ਬੈਠੇ ਸਨ। ਉਹਨਾਂ ਨੇ ਅੰਗੂਠੇ ਤੇ ਉਂਗਲ ਨਾਲ ਆਪਣੇ ਕੋਈ ਘੁੱਟੇ ਹੋਏ ਸੀ। ਮੈਂ ਕੋਲ ਬੈਠਦਿਆਂ ਪੁੱਛਿਆ, ਕਿਵੇਂ ਨੇ ਮੰਮੀ ਜੀ ਹੁਣ? ਹੈਂ? ਆਖਦਿਆਂ ਉਹ ਉੱਭੜ ਵਾਈ ਉੱਠੇ। ਠੀਕ ਆ, ਬਸ ਹੁਣ 2 ਦਿਨ ਸਵਾਈ ਰੱਖਣਾ ਇਸ ਡਾਕਟਰ ਨੇ ਉਸ ਨੂੰ। ਚਲੋ ਠੀਕ ਆ, ਆਜੋ ਰੋਟੀ ਖਾਈਏ। ਮਤਲਬ ਤੂੰ ਵੀ ਨਹੀਂ ਖਾਧੀ? ਨਹੀਂ ਪਾਪਾ ਜੀ, ਜੀਤ ਤੇ ਰੋਬਿਨ ਨੂੰ ਖਵਾ ਆਈ ਹਾਂ। ਮੇਰਾ ਦਿਲ ਨਹੀਂ ਕੀਤਾ, ਸੋਚਿਆ ਤੁਹਾਡੇ ਨਾਲ ਹੀ ਖਾਊਂਗੀ। ਤੁਸੀਂ ਵੀ ਤਾਂ ਬਰਾਤ ਤੋਂ ਬਿਨਾਂ ਕੁਝ ਖਾਧੇ ਮੁੜ ਆਏ ਸੀ। ਰੂਪੀ ਬੇਟੇ, ਕੋਈ ਖਾਸ ਗੱਲ ਹੋਈ ਹੋਵੇ ਜਾਂ ਕੀਤੀ ਹੋਵੇ ਜਿਸ ਕਾਰਨ ਤੇਰੀ ਮੰਮੀ ਬਾਥਰੂਮ ਜਾ ਕੇ ਮੂੰਹ ਰਗੜਨ ਲੱਗੀ ਸੀ? ਪਾਪਾ ਨੇ ਬੁਰਕੀ ਤੋੜਦਿਆਂ ਪੁੱਛਿਆ, ਪਰ ਮੇਰੀ ਬੁਰਕੀ ਮੂੰਹ ਵਿੱਚ ਹੀ ਫੁੱਲ ਗਈ। ਕੋਈ ਨਾ ਪਾਪਾ ਜੀ, ਤੁਸੀਂ ਪਹਿਲਾਂ ਰੋਟੀ ਖਾਓ। ਮੈਂ ਪਾਣੀ ਦੀ ਘੁੱਟ ਨਾਲ ਬੁਰਕੀ ਲੰਘਾਉਂਦਿਆਂ ਕਿਹਾ।
ਨਹੀਂ ਚਾਹੁੰਦੀ ਸੀ ਕਿ ਪਾਪਾ ਜੀ ਪਰੇਸ਼ਾਨ ਹੋਣ, ਪਰ ਕੀ ਇਹ ਗੱਲ ਛੁਪਾ ਲੈਣੀ ਖਤਰਨਾਕ ਤਾਂ ਨਹੀਂ ਹੋਵੇਗੀ? ਮੈਂ ਰੋਟੀ ਖਾਂਦੀ ਵੀ ਪੈਂਡੂਲਮ ਵਾਂਗ ਇੱਧਰ-ਉੱਧਰ ਸੋਚ ਰਹੀ ਸੀ। ਫਿਰ ਰੋਟੀ ਖਾ ਕੇ ਡੱਬਾ ਬੰਦ ਕਰਦਿਆਂ ਕਿਹਾ, ਸੌਰੀ ਪਾਪਾ ਜੀ, ਮੈਂ ਦੱਸਣਾ ਤਾਂ ਸੀ, ਪਰ ਫੈਸਲਾ ਨਹੀਂ ਕਰ ਪਾ ਰਹੀ ਸੀ ਕਿ ਦੱਸਾਂ ਜਾਂ ਨਾ। ਪਰ ਕਿਸੇ ਹਰਦੇਵ ਸਿੰਘ ਦਾ ਫੋਨ ਆਇਆ ਸੀ ਕਰੀਬ 2 ਵਜੇ। ਮੰਮੀ ਮੇਰੇ ਮੂੰਹੋਂ ਇਹ ਨਾਂ ਸੁਣਦੇ ਹੀ ਭੜਕ ਉੱਠੇ ਤੇ ਉਸ ਨੂੰ ਗਾਲਾਂ ਕੱਢਦੇ ਹੋਏ ਹੀ ਬਾਥਰੂਮ ਵਿੱਚ ਵੜ ਗਏ। ਜਦ ਕਾਫੀ ਦੇਰ ਬਾਹਰ ਨਾ ਨਿਕਲੇ ਤਾਂ ਮੈਂ ਵੇਖਣ ਲਈ ਸਾਂ। ਮੇਰੀ ਗੱਲ ਸੁਣਦੇ ਹੀ ਪਾਪਾ ਜੀ ਦੇ ਮੂੰਹ ਤੇ ਪਲੱਤਨ ਫਿਰ ਗਈ। ਉਹ ਇੱਕਦਮ ਚੁੱਪ ਕਰ ਗਏ। ਮੇਰੇ ਤੋਂ ਵੀ ਕੋਈ ਗੱਲ ਨਹੀਂ ਸੀ ਹੋ ਰਹੀ। ਕਾਫੀ ਚਿਰ ਮਗਰੋਂ ਪਾਪਾ ਜੀ ਉੱਠੇ ਤੇ ਬੋਲੇ, ਚੱਲ ਬੇਟੇ, ਤੈਨੂੰ ਘਰ ਛੱਡ ਆਵਾਂ। ਨਹੀਂ ਪਾਪਾ ਜੀ, ਮੈਂ ਇੱਥੇ ਹੀ ਰਹਾਂਗੀ ਤੁਹਾਡੇ ਕੋਲ। ਜੇ ਤੁਹਾਨੂੰ ਜਾਂ ਮੰਮੀ ਜੀ ਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ ਫਿਰ ਲੈ ਤਾਂ ਆਵਾਂਗੀ। ਤੇਰੀ ਮੰਮੀ ਨੂੰ ਤਾਂ ਖੈਰ ਕੋਈ ਲੋੜ ਨਹੀਂ ਪੈਂਦੀ ਹੁਣ। ਆਖ ਉਹ ਮੰਮੀ ਦੇ ਕਮਰੇ ਵਿੱਚ ਆ ਗਏ। ਚੱਲ ਰਹੇ ਗਲੂਕੋਜ਼ ਨੂੰ ਦੇਖਿਆ, ਮੰਮੀ ਦੇ ਸਿਰ ਤੇ ਹੱਥ ਫੇਰ ਉਹ ਬਾਹਰ ਆ ਗਏ। ਚੱਲ ਬੇਟੀ, ਕੈਂਟੀਨ ਤੇ ਚਾਹ ਪੀਣ ਚੱਲੀਏ। ਆਖ ਉਹ ਅੱਗੇ ਤੁਰ ਪਏ। ਮੈਨੂੰ ਕੈਂਟੀਨ ਦੇ ਬਾਹਰ ਰੁਕਣ ਲਈ ਕਿਹਾ। ਉਹ ਅੰਦਰ ਗਏ ਤੇ 2 ਗਲਾਸ ਚਾਹ ਦੇ ਲੈ ਆਏ। ਅਸੀਂ ਕੁਝ ਦੂਰ ਕੁਰਸੀਆਂ ਤੇ ਬਹਿ ਗਏ। ਰੂਪੀ, ਜਦ ਮੇਰਾ ਤੇਰੀ ਮੰਮੀ ਨਾਲ ਵਿਆਹ ਹੋਇਆ ਸੀ ਤਾਂ ਮੈਂ ਬਹੁਤ ਖੁਸ਼ ਸਾਂ, ਪਰ ਇਹ ਖੁਸ਼ੀ ਸਿਰਫ ਇੱਕ ਦਿਨ ਦੀ ਹੀ ਸੀ। ਅਗਲੇ ਦਿਨ ਮੇਰੀ ਸਾਲੀ ਤੇ ਸਾਡੂ ਇਸ ਨੂੰ ਲੈਣ ਆਏ। ਮੈਨੂੰ ਅੰਦਰ ਚਾਹ ਫੜਾਉਣ ਜਾਂਦੇ ਨੂੰ ਸੁਣਿਆ ਕਿ ਆਪਣੀ ਭੈਣ ਨੂੰ ਕਹਿ ਰਹੀ ਸੀ, ਹਾਲ ਨੂੰ ਹੋਰ ਕੀ ਦੇਣਾ, ਜਦੋਂ ਤੁਸੀਂ ਖੁਦ ਹੱਥੀਂ ਦੁੱਧ ਦਾ ਕਟੋਰਾ ਕਾਲੇ ਨਾਗ ਮੂਹਰੇ ਧਰ ਦਿੱਤਾ, ਹੁਣ ਇਹ ਪੁੱਛਣ ਦਾ ਕੀ ਫਾਇਦਾ ਵੀ ਦੁੱਧ ਜ਼ਹਿਰੀਲਾ ਹੋਇਆ ਕਿ ਨਹੀਂ। ਇਹ ਸੁਣ ਮੇਰੇ ਹੱਥੋਂ ਚਾਹ ਵਾਲੀ ਟਰੇਲ ਡੋਲ ਪਈ ਸੀ। ਮੈਂ ਪੈਰ ਤਿਲਕਣ ਦਾ ਬਹਾਨਾ ਕੀਤਾ, ਪਰ ਇਹ ਗੱਲ ਮੈਨੂੰ ਅੰਦਰੋਂ ਕਤਲ ਕਰ ਗਈ। ਜਦ ਇਹ ਵਾਪਸ ਆਈ ਤਾਂ ਮੇਰੇ ਵਿੱਚ ਇਸ ਨੂੰ ਹੱਥ ਲਗਾਉਣ ਦੀ ਹਿੰਮਤ ਵੀ ਨਹੀਂ ਸੀ। ਮੈਨੂੰ ਇੰਜ ਲੱਗਦਾ ਮੈਂ ਸੱਚੀ ਕਾਲਾ ਨਾਗ ਹੋਵਾਂ। ਮੈਂ ਖੁਦ ਨੂੰ ਯਕੀਨ ਦਿਵਾਉਣ ਲਈ ਉਸ ਦੀ ਗੋਰੀ ਬਾਂਹ ਕੋਲ ਆਪਣੀ ਬਾਂਹ ਰੱਖਦਾ ਤਾਂ ਮੈਨੂੰ ਇੰਜ ਹੀ ਲੱਗਣਾ ਜਿਵੇਂ ਚੰਦਨ ਦੀ ਗੇਲੀ ਕੋਲ ਕਾਲਾ ਨਾਗ ਹੋਵੇ। ਵਿਆਹ ਤੋਂ ਹਫ਼ਤਾ ਬਾਅਦ ਹੀ ਮੈਂ ਆਪਣੀ ਟ੍ਰੇਨਿੰਗ ਦਾ ਬਹਾਨਾ ਲਾ ਮੈਡੀਕਲ ਛੁੱਟੀ ਲੈ ਮਹੀਨੇ ਲਈ ਬਾਹਰ ਜਾਣ ਦਾ ਫੈਸਲਾ ਕੀਤਾ। ਮੇਰੀ ਮਾਂ ਮੇਰੇ ਦਿਲ ਨੂੰ ਸਮਝਦੀ ਸੀ, ਪਰ ਉਹ ਕੁਝ ਨਾ ਕਹਿ ਸਕੀ। ਮੇਰੀ ਨਾਨੀ ਦੱਸਦੀ ਹੁੰਦੀ ਸੀ ਕਿ ਇੱਕ ਵਾਰ ਮੇਰੇ ਮਾਮੇ ਨੇ ਮੈਨੂੰ ਮੋਢੇ ਲਾਇਆ ਹੋਇਆ ਸੀ। ਮੇਰੀ ਮਾਮੀ ਨੇ ਕਿਤੇ ਹੱਸਦੀ ਨੇ ਕਹਿ ਦਿੱਤਾ, ਇਹਨੂੰ ਕਾਲੇ ਟਿੱਟਾਂ ਨੂੰ ਲਾ ਦੇ ਮੋਢਿਓਂ, ਕਿਤੇ ਤੇਰਾ ਮੋਢਾ ਹੀ ਨਾ ਕਾਲਾ ਹੋ ਜਾਏ। ਇਸ ਗੱਲ ਦਾ ਮੇਰੀ ਮਾਂ ਨੇ ਇੰਨਾ ਬੁਰਾ ਮੰਨਿਆ ਕਿ ਉਹ ਕਦੇ ਮੁੜ ਕੇ ਪੇਕੇ ਨਹੀਂ ਸੀ ਗਈ। ਸਾਰੀ ਉਮਰ ਮੇਰੀ ਨਾਨੀ ਤੇ ਮਾਮਾ ਹੀ ਸਾਨੂੰ ਸਾਲ ਛਿਮਾਹੀ ਮਿਲਣ ਆਉਂਦੇ, ਤੇ ਹੁਣ ਉਹ ਮਾਂ ਇਹ ਗੱਲ ਕਿਵੇਂ ਸਹਿ ਸਕਦੀ ਸੀ? ਉਸਨੇ ਮੇਰੀ ਇਸ ਹਿਜਰਤ ਨੂੰ ਰਾਜ਼ ਹੀ ਰੱਖਿਆ, ਪਰ ਮੈਨੂੰ ਜਾਣ ਲੱਗੇ ਨੂੰ ਕਿਹਾ, ਚੰਗਾ ਪੁੱਤ, ਹੋਰ ਸਿਆਣਾ ਬਣ ਕੇ ਆਈਂ।
ਘਰ ਕੋਈ ਰੋਜ਼-ਰੋਜ਼ ਨਹੀਂ ਬਚਦੇ ਹੁੰਦੇ, ਹੁਣ ਤਾਂ ਇਥੋਂ ਹੀ ਨਿਭਾ ਕਰਨਾ ਪਊ। ਮੇਰੇ ਵਾਂਗੂ ਇਹ ਰਿਸ਼ਤਾ ਛੱਡਿਆ ਤਾਂ ਨਹੀਂ ਜਾਣਾ। ਹਿੰਮਤ ਨਾਲ ਵਾਪਸ ਮੁੜੀ ਤੇ ਮੈਂ ਸੱਚਮੁੱਚ ਹੀ 15 ਦਿਨਾਂ ਬਾਅਦ ਪਹਿਲਾਂ ਨਾਲੋਂ ਦੁੱਗਣੀ ਹਿੰਮਤ ਨਾਲ ਘਰ ਪਰਤਿਆ। ਮੈਂ ਸਭ ਕੁਝ ਆਮ ਵਾਂਗ ਕਰਨ ਦੀ ਕੋਸ਼ਿਸ਼ 'ਚ ਸਾਂ, ਪਰ ਫਿਰ ਵੀ ਰਾਤ ਹੁੰਦਿਆਂ ਹੀ ਮੇਰੀ ਹਿੰਮਤ ਜਵਾਬ ਦੇ ਜਾਂਦੀ। ਮੈਂ ਜਲਦੀ ਸੌਂ ਜਾਣ ਦਾ ਨਾਟਕ ਕਰਦਾ। ਸਾਡੇ ਦਰਮਿਆਨ ਕਦੇ-ਕਦੇ 2-4 ਮਹੀਨਿਆਂ ਬਾਅਦ ਹੀ ਕੋਈ ਗੱਲ ਹੁੰਦੀ। ਇਸ ਦਰਮਿਆਨ ਜੀਤ ਪੈਦਾ ਹੋ ਗਿਆ ਤਾਂ ਅਸੀਂ ਬਸ ਉਸੇ ਨਾਲ ਪਰਚ ਗਏ। ਉਹ 2 ਮਹੀਨਿਆਂ ਵਾਲਾ ਮੇਲ ਵੀ ਸਾਲਾਂ ਬੱਧੀ ਚਲਾ ਗਿਆ। ਮਸਾਂ 7-8 ਸਾਲਾਂ ਦਾ ਸੀ ਜੀਤ ਜਦੋਂ ਹਰਦੇਵ ਸਾਡਾ ਕਿਰਾਏਦਾਰ ਬਣ ਕੇ ਆਇਆ। ਮੇਰੇ ਹੀ ਦਫ਼ਤਰ ਵਿੱਚ ਸੀ। ਮੈਂ ਸੋਚਿਆ ਕਿ ਕਿਉਂ ਨਾ ਉੱਪਰਲੇ ਚੁਬਾਰੇ 'ਚ ਰੱਖ ਕੇ ਉਸਦੀ ਸਮੱਸਿਆ ਦਾ ਹੱਲ ਕਰ ਦੇਵਾਂ। ਉਹ ਕਸ਼ਮੀਰ ਤੋਂ ਸੀ, ਪਰ ਮੇਰੀ ਨਰਮੀ ਹੀ ਮੇਰੀ ਸਮੱਸਿਆ ਬਣ ਗਈ। ਹਰਦੇਵ ਹਰ ਦਿਨ 2 ਵਜੇ ਇਸ ਨੂੰ ਫੋਨ ਕਰਨ ਲੱਗਾ, ਕਿਉਂਕਿ ਮੈਂ 2 ਤੋਂ 4 ਵਜੇ ਤੱਕ ਆਪਣੇ ਬੌਸ ਦੇ ਨਾਲ ਫੈਕਟਰੀ ਦਾ ਗੇੜਾ ਲਾਉਣਾ ਹੁੰਦਾ ਸੀ ਤੇ ਮੈਂ ਕੋਈ ਫੋਨ ਨਾ ਕਰ ਸਕਦਾ ਸੀ, ਨਾ ਸੁਣ ਸਕਦਾ ਸੀ। ਇਸ ਦਰਮਿਆਨ ਹਰਦੇਵ ਦੀ ਨੇੜਤਾ ਨਰਿੰਦਰ ਨਾਲ ਵਧਣ ਲੱਗੀ। ਨਰਿੰਦਰ ਦੀ ਖੁਸ਼ੀ ਸਾਹਮਣੇ ਮੈਂ ਅੱਖੀਂ ਵੇਖ ਕੇ ਵੀ ਇਹ ਸਭ ਬਰਦਾਸ਼ਤ ਨਾ ਕਰ ਗਿਆ। ਮੈਨੂੰ ਲੱਗਦਾ ਸੀ ਕਿ ਚੱਲ ਫੋਨ ਤੇ ਹੀ ਗੱਲਬਾਤ ਹੁੰਦੀ ਆ, ਕੀ ਫਰਕ ਪੈਣਾ ਹੈ। ਪਰ ਉਸ ਦਿਨ ਮੈਂ ਸੁਣ ਲਿਆ ਕਿ ਇਹ ਮੈਨੂੰ ਮਾਰ ਦੇਣ ਦੀ ਸਾਜ਼ਿਸ਼ ਕਰ ਰਹੇ ਸਨ। ਮੇਰਾ ਖੂਨ ਬਹੁਤ ਖੌਲਿਆ, ਪਰ ਪਾਪਾ ਜੀ ਨੇ ਹੁਣ ਵੀ ਮੁੱਠੀਆਂ ਪੂਰੇ ਗੁੱਸੇ ਨਾਲ ਮੀਚੀਆਂ। ਫਿਰ ਕੀ ਹੋਇਆ ਪਾਪਾ ਜੀ? ਫਿਰ ਉਸ ਰਾਤ ਇਸ ਨੂੰ ਆਪਣਾ ਸਮਾਨ ਪੈਕ ਕਰਦੇ ਨੂੰ ਮੈਂ ਦੇਖ ਲਿਆ। ਇਹਨਾਂ ਨੇ ਪਲਾਨ ਮੁਤਾਬਿਕ ਮੇਰੇ ਰਾਤ ਦੇ ਦੁੱਧ ਵਿੱਚ ਜ਼ਹਿਰ ਮਿਲਾ ਕੇ ਸਦਾ ਦੀ ਨੀਂਦ ਸਵਾ ਦੇਣਾ ਸੀ। ਜਦ ਇਹ ਦੁੱਧ ਗਰਮ ਕਰਨ ਲੱਗੀ ਤਾਂ ਮੈਂ ਹੋਰ ਚੁਕੰਨਾ ਹੋ ਗਿਆ। ਰੰਗੇ ਹੱਥੀਂ ਫੜਨ ਲਈ ਮੈਂ ਦੱਬੇ ਪੈਰੀਂ ਗਿਆ ਤੇ ਇਸ ਦੇ ਹੱਥ ਵਿੱਚ ਉਹ ਸ਼ੀਸ਼ੀ ਫੜ ਲਈ ਤੇ ਕਿਹਾ, ਮਾਫ਼ ਕਰੀਂ ਨਰਿੰਦਰ, ਮੇਰੇ ਤੋਂ ਤਾਂ ਤੇਰਾ ਦੁੱਧ ਦਾ ਕਟੋਰਾ ਬਸ ਸੰਜੋਗੀ ਹੀ ਜ਼ਹਿਰੀਲਾ ਹੋਇਆ ਸੀ, ਪਰ ਪਲੀਜ਼ ਤੂੰ ਮੇਰਾ ਦੁੱਧ ਦਾ ਗਲਾਸ ਜਾਣਬੁੱਝ ਕੇ ਹੱਥੀਂ ਜ਼ਹਿਰੀਲਾ ਨਾ ਕਰ। ਮੈਨੂੰ ਆਪਣੇ ਬੱਚੇ ਖਾਤਰ ਜਿਉਂ ਲੈਣ ਦੇ। ਇਹ ਪੀਲੀ ਭੂਕ ਹੋ ਗਈ, ਪਰ ਮੈਂ ਇਸ ਦੀ ਬਾਂਹ ਫੜ ਲਈ ਤੇ ਅੰਦਰ ਇਸ ਦਾ ਪੈਕ ਕੀਤਾ ਹੋਇਆ ਅਟੈਚੀ ਚੁੱਕ ਲਿਆ। ਆ ਤੈਨੂੰ ਆਪ ਛੱਡ ਆਵਾਂ ਹਰਦੇਵ ਕੋਲ। ਲੋਕਾਂ ਨੂੰ ਕਹਿ ਦੂੰ ਕਿ ਤੂੰ ਆਪਣੇ ਮਾਂ-ਬਾਪ ਕੋਲ ਇੰਗਲੈਂਡ ਗਈ ਆਂ। ਤੇ ਮੈਂ ਸੱਚਮੁੱਚ ਹੀ ਇਸ ਨੂੰ ਹਰਦੇਵ ਦੇ ਫੈਕਟਰੀ ਵਾਲੇ ਕੁਆਟਰ ਵਿੱਚ ਛੱਡ ਆਇਆ। ਇਹ 2 ਮਹੀਨੇ ਬਾਅਦ ਹੀ ਆਪਣਾ ਸਮਾਨ ਚੁੱਕ ਵਾਪਸ ਆ ਗਈ, ਪਰ ਉਦੋਂ ਇਹ ਇਕੱਲੀ ਨਹੀਂ ਸੀ ਆਈ, ਬਲਕਿ ਇਹ ਡਿਪਰੈਸ਼ਨ ਦੀ ਬਿਮਾਰੀ ਨਾਲ ਲੈ ਕੇ ਆਈ ਸੀ। ਵਾਰ-ਵਾਰ ਮੈਨੂੰ ਪੁੱਛਦੀ, ਤੂੰ ਮੇਰੇ ਕੋਲ ਹੈ ਨਾ? ਮੈਂ ਹਮੇਸ਼ਾ ਇਹੀ ਜਵਾਬ ਦਿੰਦਾ, ਬਿਲਕੁਲ ਹਾਂ ਤੇ ਹਮੇਸ਼ਾ ਰਹਾਂਗਾ। ਪਰ ਇਹ ਅਕਸਰ ਬਿਮਾਰੀ ਕਾਰਨ ਮੈਨੂੰ ਕਾਲਾ ਟਿੱਟਨ, ਨਾਗ ਆਖ, ਚੰਦਨੀ ਗਿਰੀ ਵਾਂਗ ਆਪਣੀ ਹੀ ਖੁੱਡ ਦੇ ਬਾਹਰ ਆਪਣਾ ਜ਼ਹਿਰ ਉਗਲ ਕੇ ਸ਼ਾਂਤ ਹੋ ਜਾਂਦੀ। ਮੈਂ ਇਸਦੇ ਸੁਪਨਿਆਂ ਦਾ ਗੋਰਾ ਚਿੱਟਾ ਰਾਜਕੁਮਾਰ ਨਾ ਬਣ ਸਕਿਆ ਅਤੇ ਇਹ ਮੇਰਾ ਚਿੱਟਾ ਦੁੱਧ ਬੇਦਾਗ ਪਿਆਰ ਨਾ ਦੇਖ ਸਕੀ। ਭਾਵੇਂ ਮੈਂ ਖੁਦ ਇਸ ਲਈ ਗੋਰਾ ਚਿੱਟਾ ਨਹੀਂ ਬਣ ਸਕਦਾ, ਪਰ ਇਸ ਦਾ ਆਲਾ ਦੁਆਲਾ ਹਮੇਸ਼ਾ ਚਮਕਾ ਕੇ ਰੱਖਣ ਲੱਗਾ, ਕਿਉਂਕਿ ਇਹ ਕਾਲਖ ਕਿਤੇ ਵੀ ਵੇਖਦੀ ਤਾਂ ਉਸ ਨੂੰ ਲਗਾਤਾਰ ਰਗੜਨ ਲੱਗ ਜਾਂਦੀ। ਪਰ ਪਾਪਾ ਜੀ, ਕੀ ਤੁਸੀਂ ਮੰਮੀ ਜੀ ਨੂੰ ਵਾਪਸ ਆਉਣ ਦਾ ਕਾਰਨ ਨਹੀਂ ਪੁੱਛਿਆ ਕਦੇ?
ਨਾ ਬੇਟੀ ਨਾ, ਮੈਂ ਤੇਰੀ ਮੰਮੀ ਨੂੰ ਸ਼ਰਮਿੰਦਾ ਨਹੀਂ ਸੀ ਕਰਨਾ ਚਾਹੁੰਦਾ। ਉਹ ਆਪਣੀ ਮਰਜ਼ੀ ਨਾਲ ਗਈ ਸੀ ਤੇ ਮਰਜ਼ੀ ਨਾਲ ਵਾਪਸ ਆ ਗਈ ਤੇ ਲੋਕਾਂ ਨੂੰ ਬੋਲਿਆ ਮੇਰਾ ਝੂਠ ਵੀ ਸੱਚ ਸਾਬਤ ਹੋ ਗਿਆ ਕਿ 2 ਮਹੀਨੇ ਬਾਅਦ ਇੰਗਲੈਂਡੋਂ ਮੁੜੀ ਆ। ਪਾਪਾ ਜੀ ਆਪਣੀ ਗੱਲ ਕਹਿ ਕੇ ਸੁਰਖਰੂ ਹੋ ਗਏ ਸਨ, ਪਰ ਮੈਂ ਉਦਾਸ ਹੋ ਗਈ ਕਿ ਇੰਨਾ ਪਿਆਰਾ ਬੰਦਾ ਸਿਰਫ ਪੱਕੇ ਰੰਗ ਕਾਰਨ ਹੀ ਇੰਨੀਆਂ ਤਕਲੀਫਾਂ ਵਿੱਚੋਂ ਗੁਜ਼ਰਿਆ। ਪਾਪਾ ਜੀ ਕਮਰੇ ਵੱਲ ਮੁੜਦੇ ਬੋਲੇ, ਬਸ ਤੇਰੀ ਮੰਮੀ ਦੀ ਇੱਕੋ ਗੱਲ ਜੋ ਬਿਮਾਰੀ ਵਿੱਚ ਅਕਸਰ ਪੁੱਛਦੀ ਰਹਿੰਦੀ ਸੀ, ਤੂੰ ਮੇਰੇ ਕੋਲ ਹੈ ਨਾ, ਨੇ ਹੀ ਮੈਨੂੰ ਜਿਉਂਦਾ ਰੱਖਿਆ। ਚਾਹੇ ਉਹ ਇਹ ਗੱਲ ਆਪਣੇ ਅਪਰਾਧ ਬੋਧ ਤੋਂ ਮੁਕਤ ਹੋਣ ਲਈ ਜਾਂ ਹੋਰ ਕਿਸੇ ਮਰਜ਼ੀ ਭਾਵ ਕਾਰਨ ਕਹਿੰਦੀ ਹੋਵੇ, ਪਰ ਮੈਂ ਇਸੇ ਨੂੰ ਤਗਮਾ ਸਮਝਦਾ ਹਾਂ। ਭਾਵੇਂ ਤੇਰੀ ਮੰਮੀ ਸਾਰੀ ਉਮਰ ਮੇਰੇ ਨਾਲ ਨਹੀਂ ਤੁਰੀ, ਨਾ ਕਿਸੇ ਵਿਆਹ ਸ਼ਾਦੀ ਤੇ, ਨਾ ਕਿਸੇ ਪਾਰਟੀ ਤੇ, ਨਾ ਗੁਰਦੁਆਰੇ, ਨਾ ਕਿਤੇ ਹੋਰ ਗਈ, ਪਰ ਰਾਤ ਨੂੰ ਸੁਪਨੇ ਵਿੱਚ ਡਰਦੀ ਆ ਤਾਂ ਮੇਰਾ ਹੱਥ ਜ਼ਰੂਰ ਫੜ ਲੈਂਦੀ ਸੀ। ਤੂੰ ਮੇਰੇ ਕੋਲ ਹੈ ਨਾ, ਆਖ ਤਸੱਲੀ ਨਾਲ ਸੌ ਜਾਂਦੀ ਸੀ। ਮੈਂ ਪਾਪਾ ਜੀ ਦੇ ਮਗਰ ਹੀ ਕਮਰੇ 'ਚ ਆਈ। ਪਾਪਾ ਜੀ ਨੇ ਫਿਰ ਮੰਮੀ ਦੇ ਸਿਰ ਤੇ ਹੱਥ ਰੱਖਿਆ, ਉਹਨਾਂ ਦਾ ਮੱਥਾ ਛੂਹਿਆ। ਕਾਸ਼ ਕਿਤੇ ਪਾਪਾ ਜੀ ਕੋਲ ਵੀ ਇਹ ਕਹਿਣ ਵਾਲਾ ਜੀਵਨ ਸਾਥੀ ਹੁੰਦਾ ਕਿ ਮੈਂ ਤੇਰੇ ਕੋਲ ਹਾਂ ਨਾ। ਪਾਪਾ ਜੀ ਨੇ ਮੈਨੂੰ ਨਾਲ ਦੇ ਖਾਲੀ ਬੈੱਡ ਤੇ ਸੌਣ ਲਈ ਕਿਹਾ ਤੇ ਆਪ ਕੁਰਸੀ ਖਿੱਚ ਮੰਮੀ ਕੋਲ ਹੀ ਬਹਿ ਗਏ। ਸਵੇਰ ਹੁੰਦਿਆਂ ਹੀ ਮੰਮੀ ਜੀ ਕੁਝ ਦੇਰ ਲਈ ਜਾਗੀ ਤਾਂ ਘਬਰਾ ਕੇ ਪਾਪਾ ਜੀ ਦਾ ਹੱਥ ਟੋਲਣ ਲੱਗੀ ਤੇ ਬੋਲੇ, ਮੈਂ ਕਿਹਾ ਬੋਲਦਾ ਨਹੀਂ, ਤੂੰ ਮੇਰੇ ਕੋਲ ਹੈ ਨਾ? ਪਾਪਾ ਜੀ ਸੁੱਤੇ ਪਏ ਇੱਕਦਮ ਬੋਲੇ, ਹਾਂ ਹਾਂ ਨਿੰਦਰੀ ਸੋ ਜਾ ਤੂੰ, ਮੈਂ ਤੇਰੇ ਕੋਲ ਹੀ ਹਾਂ। ਇਹ ਸੁਣ ਮੰਮੀ ਫੇਰ ਅੱਖਾਂ ਮੀਚ ਲਈਆਂ। ਐਨੇ ਨੂੰ ਜੀਤ ਸਵੇਰ ਦੀ ਚਾਹ ਲੈ ਕੇ ਆ ਗਿਆ। ਪਾਪਾ ਜੀ ਉੱਠ ਕੇ ਮੂੰਹ ਹੱਥ ਧੋਣ ਗਏ ਤਾਂ ਮੇਰੀਆਂ ਉਨੀਂਦਰੇ ਨਾਲ ਸੁੱਜੀਆਂ ਅੱਖਾਂ ਵੇਖ ਜੀਤ ਬੋਲਿਆ, ਸੌਰੀ ਰੂਪ, ਮੈਨੂੰ ਪਤਾ ਉਨੀਂਦਰਾ ਨਹੀਂ ਕੱਟ ਸਕਦੀ, ਤੇਰੀਆਂ ਅੱਖਾਂ ਸੁੱਜ ਜਾਂਦੀਆਂ ਨੇ, ਪਰ ਯਾਰ ਕੀ ਕਰਾਂ, ਮੰਮੀ ਜੀ ਦੀ ਟੈਨਸ਼ਨ ਨਾਲ ਫੇਰ ਮਾਈਗ੍ਰੇਨ ਪੀੜ ਉੱਠ ਪਈ, ਸਹਿ ਹੀ ਨਹੀਂ ਸਕਿਆ। ਤੇ ਮੈਂ ਉਸ ਦੇ ਬੁੱਲ੍ਹਾਂ ਤੇ ਉਂਗਲ ਰੱਖਦਿਆਂ ਕਿਹਾ, ਕੋਈ ਨਾ ਜੀਤ, ਮੈਂ ਤੇਰੇ ਕੋਲ ਹਾਂ ਨਾ, ਸਭ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਪਾਪਾ ਜੀ ਨੇ ਅੰਦਰ ਵੜਦਿਆਂ ਸ਼ਾਇਦ ਮੇਰੀ ਗੱਲ ਸੁਣ ਲਈ ਸੀ। ਉਹਨਾਂ ਦੇ ਚਿਹਰੇ ਤੇ ਬਹੁਤ ਸੋਹਣੀ ਮੁਸਕਾਨ ਸੀ। ਉਹਨਾਂ ਨੇ ਸਾਨੂੰ ਦੋਹਾਂ ਨੂੰ ਜੱਫੀ ਵਿੱਚ ਲੈ ਲਿਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।